ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਇਕਾਈ ਮਹਿਲਾਂ ਦੇ ਵੱਲੋਂ ਹੜ੍ਹ ਪੀੜਤਾਂ ਦੀ ਮਦਦ ਵਾਸਤੇ ਜਿਹੜੇ ਸਾਡੇ ਕਿਰਤ ਕਰਨ ਵਾਲੇ ਲੋਕਾਂ ਚੋਂ ਆਪਣੇ ਭਰਾਵਾਂ ਦੇ ਲਈ ਜਿਹੜੇ ਵੱਡੇ ਉਪਰਾਲੇ ਕੀਤੇ ਗਏ ਹੈ। ਸਾਡਾ ਜਿਹੜਾ ਇਲਾਕਾ ਪਾਣੀ ਦੇ ਮਾਰ ਹੇਠਾਂ ਇੱਕ ਸਾਜ਼ਿਸ਼ ਦੇ ਤਹਿਤ ਜਿਹੜਾ ਲਿਆਂਦਾ ਗਿਆ ਹੈ, ਆਪਾਂ ਬਿਲਕੁਲ ਇਸ ਗੱਲ ਨੂੰ ਹੁਣ ਕਲੀਅਰ ਹੋ ਕੇ ਕਹਿ ਸਕਦੇ ਹਾਂ, ਕਿਉਂਕਿ ਸਾਰਾ ਕੁਝ ਦੁਨੀਆ ਦੇ ਸਾਹਮਣੇ ਉਹ ਨੰਗਾ ਹੋ ਗਿਆ। ਉਹਨਾਂ ਦੀ ਮਦਦ ਵਾਸਤੇ ਅੱਜ ਸਾਡੇ ਪਰਿਵਾਰਾਂ ਚੋਂ ਸਾਡੀਆਂ ਮਾਵਾਂ ਭੈਣਾਂ ਵੱਲੋਂ ਆ ਪਿੱਛੇ ਜਿਹੜੀ ਬਿਸਤਰਿਆਂ ਦੀ ਟਰਾਲੀ ਅਸੀਂ ਲੋਡ ਕੀਤੀ ਹੈ। ਇਸ ਇੱਕ ਗੱਠ ਦੇ ਵਿੱਚ ਦੋ ਬਿਸਤਰੇ ਨੇ, ਇੱਕ ਸਿਆਲ ਵਾਲਾ ਤੇ ਇੱਕ ਮਤਲਬ ਗਰਮੀ ਵਾਲਾ। ਇਹ ਦੋ ਬਿਸਤਰਿਆਂ ਦੀ ਇਸ ਤਰ੍ਹਾਂ ਅਸੀਂ ਇੱਕ ਗੱਠ ਬਣਾ ਕੇ, ਇੱਕ ਪੰਡ ਬਣਾ ਕੇ ਸਾਡੀਆਂ ਮਾਵਾਂ ਭੈਣਾਂ ਨੇ ਬਹੁਤ ਵੱਡੇ ਉਪਰਾਲੇ ਦੇ ਨਾਲ ਇਹ ਬੰਨ੍ਹੀ ਹੈ। ਤੇ ਆ ਬੈਕ ਸਾਈਡ ਤੇ ਜੇ ਦਿਖਾਈਏ, ਇਧਰਲੇ ਪਾਸੇ ਜਿਹੜੇ ਲੋਕਾਂ ਨੇ ਕੱਲਾ ਕੱਲਾ ਕੋਈ ਭਾਂਡਾ ਟੀਂਡਾ, ਜਿਹੜਾ ਵੀ ਗਲਾਸ ਵੀ ਦਿੱਤੇ, ਕਿਸੇ ਨੇ ਕੌਲੀਆਂ ਵੀ ਦਿੱਤੀਆਂ। ਆ ਸਾਡੀਆਂ ਮਾਵਾਂ ਭੈਣਾਂ ਜੋ ਵੀ ਨਵੀਂ ਕਿਸੇ ਨੇ ਲੋਈ ਕੰਬਲ ਦਿੱਤਾ, ਉਹ ਵੀ ਸਾਰੀ ਕੱਲੀ ਕੱਲੀ ਚੀਜ਼ ਧਿਆਨ ਨਾਲ ਧਰ ਕੇ ਉੱਥੇ ਪਹੁੰਚਾਉਣ ਵਾਸਤੇ ਜਿਹੜਾ ਕੱਲ੍ਹ ਨੂੰ ਅਸੀਂ ਮਸਤੂਆਣਾ ਸਾਹਿਬ ਤੋਂ ਚਾਲੇ ਪਾਵਾਂਗੇ। ਸਵੇਰੇ ਲਗਭਗ 8 ਵਜੇ ਦਾ ਸਾਡਾ ਜਿਹੜਾ ਉੱਥੇ ਟਾਈਮ ਮਿੱਥਿਆ ਹੋਇਆ, ਉੱਥੋਂ ਪਹੁੰਚ ਕੇ ਇਕੱਠੇ ਹੋ ਕੇ ਜਿਹੜਾ ਚੱਲਾਂਗੇ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਜਿਹੜਾ 1000 ਪਿੰਡ ਦੀ ਮਦਦ ਕਰਨ ਦਾ ਅਹਿਦ ਲਿਆ, ਉਸ ਮਦਦ ਦੇ ਵਿੱਚ ਸਾਡੇ ਸੰਗਰੂਰ ਜ਼ਿਲ੍ਹੇ ਨੂੰ ਅੰਮ੍ਰਿਤਸਰ ਜ਼ਿਲ੍ਹੇ ਦਾ 100 ਪਿੰਡ ਮਿਲਿਆ। ਉਸ 100 ਪਿੰਡ ਦੇ ਵਿੱਚ ਜਾਣ ਵਾਸਤੇ ਸਾਡੀ ਜਿਹੜੀ ਆ ਹੁਣ ਤਿਆਰੀ ਪਿੰਡਾਂ ਪਿੰਡਾਂ 'ਚ ਇਸੇ ਤਰ੍ਹਾਂ ਹੋ ਰਹੀ ਹੈ ਤੇ ਸਵੇਰੇ ਅਸੀਂ ਕਾਫਲਾ ਮਸਤੂਆਣਾ ਸਾਹਿਬ ਤੋਂ ਲਗਭਗ 8 ਵਜੇ ਦਾ ਸਾਡਾ ਟਾਈਮ ਆ, ਉਹ ਤੋਰਾਂਗੇ। ਆਹ ਸਾਡੇ ਭਾਂਡੇ, ਕੱਲੀ ਕੱਲੀ ਜਿਹੜਾ ਕਿਸੇ ਨੇ ਗਲਾਸ ਕੌਲੀ ਵੀ ਦਿੱਤਾ ਹੈ, ਉਹ ਵੀ ਉੱਥੇ ਸਾਥੀਆਂ ਤੱਕ ਅਸੀਂ ਪਹੁੰਚਾਵਾਂਗੇ। ਇਸ ਕਰਕੇ ਸਾਰੇ ਲੋਕਾਂ ਨੂੰ, ਸਾਰੇ ਆਵਾਮ ਨੂੰ ਬੇਨਤੀ ਕਰਦੇ ਆ, ਤੁਸੀਂ ਵੱਧ ਚੜ੍ਹ ਕੇ ਸੇਵਾ ਕਰ ਰਹੇ ਹੋ, ਹੋਰ ਵੀ ਜਿੰਨੀ ਹੋ ਸਕੇ ਉਹਨਾਂ ਭਰਾਵਾਂ ਨੂੰ ਆਪਣੇ ਬਰਾਬਰ ਖੜ੍ਹਾ ਕਰੀਏ, ਉਹਨਾਂ ਦੀ ਮਦਦ ਕਰੀਏ। ਤੁਹਾਡਾ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।